ਇੱਕ ਤਾਂ ਚੋਰੀ, ਉਤੋਂ ਸੀਨਾ ਜ਼ੋਰੀ। ਇਹ ਵਿਅਕਤੀ ਕੁਝ ਇਸੇ ਤਰ੍ਹਾਂ ਦੀ ਸਥਿਤੀ ਦੇ ਵਿੱਚ ਫਸਿਆ ਹੋਇਆ ਹੈ, ਕਿਉਂਕਿ ਲੁਧਿਆਣਾ ਵਾਸੀ ਰਾਹੁਲ ਸਚਦੇਵਾ ਦੀ ਢਾਈ ਮਹੀਨੇ ਪਹਿਲਾਂ ਮੋਟਰਸਾਈਕਲ ਚੋਰੀ ਹੋ ਗਈ ਸੀ, ਜੋ ਪੁਲਿਸ ਵੱਲੋਂ ਹਾਲੇ ਤੱਕ ਲੱਭੀ ਨਹੀਂ ਜਾ ਸਕੀ। ਪਰ ਚੋਰਾਂ ਵੱਲੋਂ ਇਸ ਵਿਅਕਤੀ ਦੀ ਬਾਈਕ ਲਗਾਤਾਰ ਸ਼ਹਿਰ ਦੇ ਵਿੱਚ ਘੁਮਾਈ ਜਾ ਰਹੀ ਹੈ ਤੇ ਆਵਾਜਾਈ ਨਿਯਮਾਂ ਦੀਆਂ ਧੱਜੀਆਂ ਵੀ ਉਡਾਈਆਂ ਜਾ ਰਹੀਆਂ ਨੇ, ਜਿਸ ਦਾ ਖਮਿਆਜ਼ਾ ਰਾਹੁਲ ਨੂੰ ਚਲਾਨਾਂ ਦੇ ਰੂਪ ਦੇ ਵਿੱਚ ਭੁਗਤਣਾ ਪੈ ਰਿਹਾ ਹੈ। ਪਰੇਸ਼ਾਨ ਰਾਹੁਲ ਨੇ ਆਪਣੀ ਬਾਈਕ ਚੋਰੀ ਦੀ ਸ਼ਿਕਾਇਤ ਤਾਂ ਪੁਲਿਸ ਨੂੰ ਪਹਿਲਾਂ ਹੀ ਦੇ ਦਿੱਤੀ ਸੀ, ਪਰ ਹੁਣ ਜਦੋਂ ਉਸਨੇ ਬਾਈਕ ਦੇ ਚਲਾਨਾਂ ਦੀ ਸ਼ਿਕਾਇਤ ਅਤੇ ਸਬੂਤ ਪੁਲਿਸ ਨੂੰ ਦਿੱਤੇ ਤਾਂ ਪੁਲਿਸ ਵੱਲੋਂ ਇਹੀ ਭਰੋਸਾ ਮਿਲ ਰਿਹਾ ਹੈ ਕਿ ਛੇਤੀ ਹੀ ਉਸ ਦੀ ਬਾਈਕ ਲੱਭ ਲਈ ਜਾਵੇਗੀ। ਪਰ ਰਾਹੁਲ ਨੂੰ ਚਿੰਤਾ ਇਸ ਗੱਲ ਦੀ ਹੈ ਕਿ ਕਿਧਰੇ ਚੋਰ ਉਸ ਦੀ ਬਾਈਕ ਨੂੰ ਕਿਸੇ ਵੱਡੀ ਵਾਰਦਾਤ ਦੇ ਵਿੱਚ ਨਾ ਵਰਤ ਲੈਣ, ਜਿਸ ਮਗਰੋਂ ਉਸ ਨੂੰ ਲੈਣੇ ਦੇ ਦੇਣੇ ਨਾ ਪੈ ਜਾਣ।
ਮਾਤਾ ਜੀ ਚੌਂਕ ਗਿਆ ਸੀ, ਮਾਰਕੀਟ ਗਿਆ ਸੀ, ਉੱਥੋਂ ਹੀ ਬਾਈਕ ਚੋਰੀ ਹੋਇਆ ਸੀ। ਦੋ ਮਹੀਨੇ ਹੋ ਗਏ, ਕੋਈ ਕਾਰਵਾਈ ਨਹੀਂ ਹੋ ਰਹੀ। ਉਸ ਤੋਂ ਬਾਅਦ ਸਾਰੇ ਚਲਾਨ ਦੇ ਮੈਸੇਜ ਮੈਨੂੰ ਆ ਰਹੇ ਭੁਗਤਾਨ ਦੇ। ਚੋਰੀ ਚੋਰੀ ਹੋਣ ਤੋਂ ਬਾਅਦ ਦੋ ਚਲਾਨ ਹੋ ਚੁੱਕੇ ਆ, ਫੋਟੋਆਂ ਵੀ ਕਢਾ ਲਈਆਂ, ਚਲਾਨ ਦੇ ਮੈਸੇਜ ਵੀ ਆ ਰਹੇ ਆ, ਭੁਗਤਾਨ ਲਈ ਵੀ ਕਹਿ ਰਹੇ ਹੋ, ਤੇ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਫੋਟੋਆਂ ਕਢਾ ਕੇ ਲਿਆਇਆ ਸੀ, ਉਹਦੀ ਕਾਰ- ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਉੱਥੇ ਜਾ ਕੇ ਮਿਲਿਆ ਤਾਂ ਉਹਨਾਂ ਨੇ ਕਿਹਾ, ਕਹਿੰਦੇ ਲੱਭ ਦੇਵਾਂਗੇ, ਉਸ ਤੋਂ ਬਾਅਦ ਕੋਈ ਹੱਲ ਨਹੀਂ ਕੀਤਾ ਜਾ ਰਿਹਾ। ਦੱਸਿਆ, ਫੋਟੋ ਕਢਾ ਕੇ ਲਿਆਇਆ ਸਪੈਸ਼ਲ ਜਾ ਕੇ, ਕੋਈ ਕਹਿੰਦੇ ਕਿ ਲੱਭ ਦੇਵਾਂਗੇ, ਲੱਭ ਦੇਵਾਂਗੇ। ਦੋ ਮਹੀਨੇ ਤੋਂ ਉੱਪਰ ਹੋ ਚੁੱਕੇ ਆ, ਬੜਾ ਪਰੇਸ਼ਾਨ ਹੋਇਆ ਪਿਆ ਮੈਂ ਤਾਂ। ਕਿਹੜਾ ਮੋਟਰਸਾਈਕਲ? ਸਿਲੰਡਰ ਹੈ।
ਉਧਰ ਇਸ ਮਾਮਲੇ ਦੇ ਵਿੱਚ ਹੈਰਾਨ ਕਰ ਦੇਣ ਵਾਲੀ ਗੱਲ ਹੈ ਕਿ ਪੁਲਿਸ ਅਫਸਰ ਰਾਹੁਲ ਨੂੰ ਇਹ ਕਹਿ ਰਹੇ ਨੇ ਕਿ ਚਲਾਨ ਭਰਨ ਦੀ ਲੋੜ ਨਹੀਂ, ਜੇ ਕੋਈ ਉਸ ਨੂੰ ਕੁਝ ਕਹਿੰਦਾ ਹੈ ਤਾਂ ਉਸ ਅਧਿਕਾਰੀ ਦੀ ਗੱਲ ਉਹਨਾਂ ਨਾਲ ਕਰਵਾ ਦੇਵੇ।
ਮੈਂ ਨਵੀਨ ਸ਼ਰਮਾ ਬੋਲ ਰਿਹਾ PTC News ਚੈਨਲ ਤੋਂ।
ਜੀ ਜੀ।
ਅੱਛਾ ਬ- ਅ, ਬਲਵਿੰਦਰ ਜੀ, ਇਹ ਜਿਹੜਾ ਮਾਮਲਾ, ਇੱਕ ਬੰਦਾ ਜਿਹੜਾ ਮੋਟਰਸਾਈਕਲ ਗਵਾਚ ਗਿਆ ਸੀ, ਤੁਹਾਡੇ ਕੋਲ ਸ਼ਿਕਾਇਤ ਦਿੱਤੀ ਨਾ ਉਹਨੇ, ਰਾਹੁਲ ਸਚਦੇਵਾ, ਇਹ ਪੂਰਾ ਮਾਮਲਾ ਕੀ ਹੈਗਾ?
ਹਾਂਜੀ ਹਾਂਜੀ। ਹਾਂਜੀ। ਮਾਮਲਾ ਕੁਛ ਨਹੀਂ, ਸਾਨੂੰ ਨੇ ਕੰਪਲੇਨ ਲਿਖਾਈ ਹੈ ਵੀ ਇਸ ਤਰ੍ਹਾਂ ਮੈਂ ਉਹਦੇ ਹੈਗਾ ਕ੍ਰਿਸ਼ਨਾ ਮੰਦਿਰ ਦੇ ਲਾਗੇ ਬਾਹਰ ਲਾਇਆ ਸੀ, ਉੱਥੋਂ ਕੋਈ ਲੈ ਗਿਆ।
ਹੂੰ ਹੂੰ
ਹੁਣ ਉੱਥੇ ਵਿੱਚ ਕੈਮਰਿਆਂ ਦੇ ਵਿੱਚ ਕਿਤੇ ਆ ਨਹੀਂ ਰਿਹਾ, ਪਰ ਫਿਰ ਵੀ ਆਖਿਆ ਵੀ ਕੋਈ ਚੀਜ਼ ਹੋਈ ਆ, ਕੋਈ ਐਫ ਆਈ ਆਰ ਦੇਣੀ ਆ ਦੇ ਦਿੰਦੇ ਆ।
ਹੈਲੋ,
ਬਾਕੀ ਉਹ ਕੈਮਰੇ ਕੁਮਰੇ ਚੈੱਕ ਕਰਦੇ ਆ। ਗੱਲ ਵਿੱਚੋਂ ਫਿਰ ਦਿਨ ਤਿਉਹਾਰ ਦੇ ਵਿੱਚ ਆਉਣ ਕਰਕੇ ਥੋੜ੍ਹਾ ਰੁਕ ਗਿਆ।
ਹੈਲੋ ਹੈਲੋ। ਨਹੀਂ, ਉਹ ਆਪਣੀ ਸੀਸੀਟੀਵੀ ਕੈਮਰੇ ਦੀ ਫੁਟੇਜ ਲੈ ਕੇ ਆਇਆ ਵੀ ਮੇਰੇ ਮੋਟਰਸਾਈਕਲ ਦੇ ਚਲਾਨ ਹੋ ਰਹੇ ਆ ਔਰ ਮੇਰਾ ਮੋਟਰਸਾਈਕਲ ਚੋਰੀ ਹੋ ਗਿਆ ਔਰ ਉਹ ਸਾਰੀ ਹਾਂ
ਅੱਛਾ, ਨਹੀਂ, ਹਾਂ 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 ਇਹ ਚੋਰੀ ਹੋਣ ਤੋਂ ਬਾਅਦ ਕਹਿੰਦਾ ਵੀ ਉਹ ਮੁੰਡੇ ਜਿਹੜੇ ਬੰਦੇ ਚੋਰੀ ਲੈ ਕੇ ਗਏ ਆ ਨਾ, ਉਹ ਕਿਤੇ ਜਿੱਦਾਂ ਦੋਰਾਹੇ ਹੋ ਗਿਆ, ਖੰਨੇ ਹੋ ਗਿਆ, ਇਹ ਤਾਂ ਚਲਾਨ ਹੋਇਆ ਤਿੰਨ ਕੁ ਚਲਾਨ।
ਹਾਂ ਹਾਂ ਹੂੰ ਹੂੰ
ਉਸ ਤੋਂ ਬਾਅਦ ਮੈਨੂੰ ਕਿਹਾ, ਮੈਂ ਵੀ ਆਹ ਚੀਜ਼ਾਂ ਬੰਦ ਕਰ ਦੇ ਜਾਂ ਆਪਣੀ ਨਾ ਜਿਹੜੀ ਫੋਟੋ ਪਾ ਇੱਕ ਵਾਰੀ ਉਹ 'ਤੇ ਕੰਟਰੋਲ 'ਤੇ ਵੀ ਆਪਣੇ ਯਾਰਾਂ ਦੋਸਤਾਂ ਅੱਗੇ ਵੀ ਵੇਖੋ, ਆਪਾਂ ਸੋਸ਼ਲ ਮੀਡੀਆ 'ਤੇ ਉਸ ਤਰ੍ਹਾਂ ਦੇ ਗੱਲਾਂ ਬਹੁਤ ਪਾਉਂਦੇ, ਮੈਂ ਕਿਹਾ ਇਹ ਚੀਜ਼ਾਂ ਪਾ ਆਪਣੀ ਫੋਟੋ ਸਮੇਤ।
ਹੂੰ।
ਅਸੀਂ ਤੇ ਪਾ ਦਿੱਤੀਆਂ ਸੀਗੀਆਂ, ਕੋਈ ਟ੍ਰੈਫਿਕ ਵਾਲਿਆਂ ਨੇ ਵੀ ਅਸੀਂ ਪਾ ਦਿੱਤੀਆਂ ਸੀਗੀਆਂ ਵੀ ਕਿਉਂਕਿ ਟ੍ਰੈਫਿਕ ਵਾਲਿਆਂ ਕੋਲ ਚਲਾਨ ਤੇ ਟ੍ਰੈਫਿਕ ਵਾਲੇ ਕੱਟਦੇ ਆ ਨਾ, ਇਸ ਕਰਕੇ ਅਸੀਂ ਉਹਦੇ ਵਿੱਚ ਵੀ ਪਾਈਆਂ ਸੀ ਵੀ ਜਿਹੜੇ ਟ੍ਰੈਫਿਕ ਵਾਲੇ ਨੇ ਵੀ ਕਿਤੇ ਵੀ ਇਸ ਚੀਜ਼ ਨੂੰ ਦੇਖਣ ਤੇ ਇਹਨੂੰ ਰੋਕਿਆ ਜਾਵੇ।
ਅੱਛਾ, ਪਰ ਟ੍ਰੈਫਿਕ ਪੁਲਿਸ ਇਹਨੂੰ ਕਹਿੰਦੀ ਹੈ ਤੂੰ ਚਲਾਨ ਭਰ।
ਜਿਹੜੀ ਚਲਾਨ ਦੀ ਗੱਲ ਕਰਦੇ ਆ ਨਾ, ਉਹ ਮੈਨੂੰ ਕਿਹਾ ਵੀ ਜਿੱਥੇ ਵੀ ਚਲਾਨ ਕੱਟ ਭਰਨ ਨੂੰ ਤੈਨੂੰ ਕਹਿੰਦੇ ਆ, ਮੇਰੇ ਨਾਲ ਗੱਲ ਕਰਾ ਦੇ, ਮੈਂ ਆਪੇ ਗੱਲ ਉਹਨੂੰ ਸਮਝਾ ਲੂੰਗਾ।
ਹਾਂ ਹਾਂ
ਤਾਂ ਸੁਣਿਆ ਤੁਸੀਂ ਪੁਲਿਸ ਮਹਿਕਮੇ ਦੀ ਕਾਰਗੁਜ਼ਾਰੀ। ਹੈਰਾਨੀ ਵਾਲੀ ਗੱਲ ਇਹ ਹੈ ਕਿ ਜਦੋਂ ਬਾਈਕ ਚੋਰੀ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਗਈ ਹੈ ਤਾਂ ਇਸ ਦੀ ਜਾਣਕਾਰੀ ਟ੍ਰੈਫਿਕ ਪੁਲਿਸ ਕੋਲ ਵੀ ਲਾਜ਼ਮੀ ਹੋਵੇਗੀ, ਪਰ ਬਾਈਕ ਨੂੰ ਬਰਾਮਦ ਕਰਨ ਦੀ ਥਾਂ ਬਾਈਕ ਦੇ ਚਲਾਨ ਕੱਟੇ ਜਾ ਰਹੇ ਨੇ, ਜੋ ਕਿ ਪੁਲਿਸ ਮਹਿਕਮੇ ਦੇ ਵਿੱਚ ਆਪਸੀ ਤਾਲਮੇਲ ਦੇ ਵੱਡੇ ਫਰਕ ਤੇ ਢਿੱਲੀ ਕਾਰਗੁਜ਼ਾਰੀ ਨੂੰ ਦਰਸਾਉਂਦਾ ਹੈ। ਲੁਧਿਆਣਾ ਤੋਂ PTC News ਲਈ ਨਵੀਨ ਸ਼ਰਮਾ ਦੀ ਰਿਪੋਰਟ।